ਦੋਸਤੋ, ਜੇਕਰ ਤੁਹਾਡੇ ਵੀ ਕੁੱਤਿਆਂ ਦੇ ਬਹੁਤ ਜ਼ਿਆਦਾ ਵਾਲ ਝੜਦੇ ਹਨ, ਵਾਲਾਂ ਦੀ ਗਰੋਥ ਨਹੀਂ ਹੋ ਰਹੀ, ਤਾਂ ਤੁਸੀਂ ਇਸ ਦੇਸੀ ਨੁਕਤੇ ਦੀ ਵਰਤੋਂ ਕਰਕੇ ਵਧੀਆ ਰਿਜ਼ਲਟ ਲੈ ਸਕਦੇ ਹੋ। ਪਹਿਲਾਂ ਤੁਸੀਂ ਇੱਕ ਆਂਡਾ ਲੈਣਾ ਹੈ, ਆਂਡੇ ਨੂੰ ਫੈਟ ਕੇ ਉਹਦੇ ਵਿੱਚ ਦੋ ਚਮਚੇ ਦਹੀਂ ਦੇ ਮਿਲਾ ਲੈਣੇ ਹਨ ਅਤੇ ਹਫ਼ਤੇ ਦੇ ਵਿੱਚ ਇੱਕ ਵਾਰ ਇਸ ਨੂੰ ਲਗਾਉਣਾ ਹੈ। ਇਸ ਨੂੰ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਲਾ ਕੇ ਰੱਖਣਾ ਹੈ ਅਤੇ ਪੰਦਰਾਂ ਤੋਂ ਵੀਹ ਮਿੰਟਾਂ ਬਾਅਦ ਗਰਮ ਜੇ ਪਾਣੀ ਨਾਲ ਆਪਣੇ ਕੁੱਤੇ ਦੇ ਵਾਲਾਂ ਉੱਤੋਂ ਧੋ ਦੇਣਾ ਹੈ। ਇਸ ਦੇ ਨਾਲ ਆਪਾਂ ਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਦੂਸਰਾ, ਆਪਣੇ ਕੁੱਤੇ ਦੀ ਹਫ਼ਤੇ ਵਿੱਚ ਦੋ ਤੋਂ ਤਿੰਨ ਵਾਰ ਨਾਰੀਅਲ ਦੇ ਤੇਲ ਨਾਲ ਮਾਲਿਸ਼ ਜ਼ਰੂਰ ਕਰੋ, ਇਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਮਿਲਦੇ ਹਨ। ਤੀਸਰਾ ਤੇ ਸਭ ਤੋਂ ਮਹੱਤਵਪੂਰਨ, ਆਪਣੇ ਕੁੱਤੇ ਨੂੰ ਹਫ਼ਤੇ ਦੇ ਵਿੱਚ ਇੱਕ ਤੋਂ ਦੋ ਵਾਰ ਮੱਛੀ ਜ਼ਰੂਰ ਖਵਾਓ। ਮੱਛੀ ਦੇ ਵਿੱਚ ਓਮੇਗਾ ਥ੍ਰੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਦੇ ਨਾਲ ਕੁੱਤਿਆਂ ਦੇ ਵਾਲਾਂ ਉੱਤੇ ਚਮਕ ਆਉਂਦੀ ਹੈ, ਕੁੱਤਿਆਂ ਦੇ ਕੋਟ ਵਿੱਚ ਸੁਧਾਰ ਹੁੰਦਾ ਹੈ ਅਤੇ ਕੁੱਤਿਆਂ ਦੇ ਵਾਲ ਝੜਨ ਦੀ ਸਮੱਸਿਆ ਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦੇ ਹਨ। ਜੇਕਰ ਤੁਹਾਨੂੰ ਇਹ ਦੇਸੀ ਜਾਣਕਾਰੀ ਵਧੀਆ ਲੱਗੀ, ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਾਣਕਾਰੀ ਨਾਲ ਆਪਣੇ ਹੋਰ ਵੀਰਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।